ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਪਰਮਜੀਤ ਕੌਰ ਆ ਜੀ।
ਕਿੰਨੇ ਮੈਂਬਰ ਹੋ?
ਅਸੀਂ 10 ਮੈਂਬਰ ਹਾਂ।
ਕਾਰਡ ਤੇ ਖੋਲ ਕੇ ਦਿਖਾ ਲਓਗੇ ਕਿੰਨੇ ਮੈਂਬਰ ਆ?
ਹਾਂਜੀ, ਕਾਰਡ ਤੇ ਮੇਰਾ ਕੱਲੀ ਦਾ ਹੀ ਹੈ ਜੀ।
ਕਾਰਡ ਤੇ ਕੱਲੀ ਦਾ ਤੇ ਮੈਂਬਰ ਤੁਸੀਂ 10 ਆ। ਇਹ ਬਾਕੀ ਦੇ ਮੈਂਬਰ ਕਿਉਂ ਨਹੀਂ ਚਾੜੇ ਕਾਰਡ ਤੇ? ਕੀ ਵਜ੍ਹਾ ਹੋਈ?
ਇਹ ਤਾਂ ਹੁਣ ਇਹਨਾਂ ਨੂੰ ਪਤਾ ਹੋਊਗਾ।
ਜੀ, ਜਦੋਂ ਤੁਸੀਂ ਇਹ ਕਾਰਡ ਬਣਵਾਇਆ ਸੀ ਉਦੋਂ ਤੁਸੀਂ ਮੈਂਬਰ 10 ਹੀ ਦੱਸੇ ਸੀ ਇਹਨਾਂ ਨੂੰ?
ਹਾਂਜੀ, ਆਧਾਰ ਕਾਰਡ ਦਿੱਤੇ, ਫੋਟੋਆਂ ਕਾਪੀਆਂ ਦਿੱਤੀਆਂ ਇਹਨਾਂ ਨੂੰ।
ਜੀ, ਤੇ ਜਿਹੜੀ ਆ ਕਣਕ ਜਿਹੜੀ ਆਈ ਆ ਤੁਹਾਨੂੰ, ਹੁਣ ਕਣਕ ਲੈਣ ਗਏ ਸੀ ਤੁਸੀਂ?
ਹਾਂਜੀ, ਕਣਕ ਲੈਣ ਗਏ ਸੀ।
ਤੇ ਕੀ ਜਵਾਬ ਮਿਲਿਆ ਜੀ?
ਉਹਨਾਂ ਨੇ ਸਾਨੂੰ ਕੁੱਤੇ ਝਟਕੇ ਮਾਰ ਕੇ ਘਰੋਂ ਕਣਕ ਬਾਹਰ ਕੱਢ ਦਿੱਤਾ।
ਕਣਕ ਕਿਉਂ ਨਹੀਂ ਦਿੱਤੀ ਤੁਹਾਨੂੰ?
ਪਤਾ ਨਹੀਂ, ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਵੀ ਕੀ ਵਜ੍ਹਾ ਹੈ।
ਜੀ, ਤੇ ਕੀ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹ ਕਹਿੰਦੇ ਵੀ ਸਾਨੂੰ ਹੱਕ ਮਿਲਣਾ ਚਾਹੀਦਾ ਆ।
ਜੀ।
ਤਕੜੇ ਲੋਕਾਂ ਨੂੰ ਮਿਲ ਗਿਆ, ਕੋਠੀਆਂ ਵਾਲਿਆਂ ਨੂੰ ਮਿਲ ਗਿਆ, ਜਿਨ੍ਹਾਂ ਦੀ ਜ਼ਮੀਨਾਂ ਜਾਇਦਾਦਾਂ ਉਹਨਾਂ ਨੂੰ ਮਿਲ ਗਿਆ।
ਬੱਚੇ ਤੁਹਾਡੇ ਕੀ ਕੰਮ ਕਰਦੇ ਆ ਜੀ?
ਬੱਚੇ ਦਿਹਾੜੀ ਦੱਪਾ ਹੀ ਕਰਦੇ ਆ ਜੀ। ਹੁਣ ਤਾਂ ਉਹ ਵੀ ਬੰਦ ਆ।
ਹੁਣ ਉਹ ਵੀ ਵਿਹਲੇ? ਹਾਂਜੀ। ਵਿਹਲੇ ਆ ਜੀ।
ਹੁਣ ਤਾਂ ਪਾਥੀਆਂ ਵੇਚ ਕੇ ਗੁਜ਼ਾਰਾ ਕੀਤਾ ਅਸੀਂ।
ਜੀ।
ਪਾਥੀਆਂ ਵੇਚੀਆਂ ਘੁਮਿਆਰਾਂ ਨੂੰ, ਤਾਂ ਫੇਰ ਅਸੀਂ ਆਟਾ ਲੂਣ ਤੇਲ ਲਿਆਂਦਾ ਘਰ ਖਾਣ ਵਾਸਤੇ।
ਕੋਈ ਸਰਕਾਰ ਵੱਲੋਂ ਮਦਦ ਮਿਲੀ ਤੁਹਾਨੂੰ?
ਨਹੀਂ ਮਿਲੀ।
ਸਰਕਾਰ ਵੱਲੋਂ ਕੋਈ ਮਦਦ ਨਹੀਂ ਮਿਲੀ?
ਕੋਈ ਮਦਦ ਨਹੀਂ ਮਿਲੀ।
ਕੀ ਨਾਂ ਜੀ ਤੁਹਾਡਾ?
ਬਲਵਿੰਦਰ ਸਿੰਘ।
ਕੀ ਕੰਮ ਕਰਦੇ ਹੋ?
ਦਿਹਾੜੀ ਟੱਪਾ ਕਰਦੇ ਜੀ।
ਦਿਹਾੜੀ ਟੱਪਾ ਕਰਦੇ ਹੋ। ਤੇ ਇਹ ਜਿਹੜਾ ਕਾਰਡ ਤੁਸੀਂ ਫੜਿਆ ਆ, ਕਾਰਡ ਤੇ ਡਿਪੂਆਂ ਤੇ ਕਣਕ ਆਈ ਆ, ਤੁਹਾਨੂੰ ਕਣਕ ਮਿਲੀ ਆ?
ਨਹੀਂ ਮਿਲੀ ਕਣਕ।
ਤੁਹਾਡੇ ਘਰ ਦੇ ਕਿੰਨੇ ਜੀ ਆ ਜੀ?
ਅਸੀਂ ਹੈਗੇ ਆ ਚਾਰ।
ਚਾਰ ਜੀ ਆ।
ਹਾਂਜੀ।
ਤੇ ਜਦੋਂ ਤੁਸੀਂ ਕਣਕ ਲੈਣ ਗਏ ਤੇ ਤੁਹਾਨੂੰ ਕੀ ਜਵਾਬ ਮਿਲਦਾ ਅੱਗਿਓਂ?
ਮੋਹਰੋਂ ਕਹਿੰਦੇ ਜਾਂ ਸਰਪੰਚ ਦੇ ਘਰ ਚੱਲ ਜਾਓ ਜਾਂ ਦੂਏ ਦੇ ਘਰ ਚੱਲ ਜਾਓ, ਫੇਰ ਤੁਹਾਨੂੰ ਕਣਕ ਮਿਲ ਜੂ, ਨਹੀਂ ਤਾਂ ਨਹੀਂ ਮਿਲਣੀ।
ਨਹੀਂ, ਇਸ ਦਾ ਕੀ ਕਾਰਨ ਆ?
ਇਹਦੇ ਕਾਰਨ ਇਹ ਡਿਪੂ ਵਾਲੇ ਜਾਂਦੇ ਨੂੰ ਮਾਰਦੇ ਦਬਕੇ।
ਅੱਛਾ ਜੀ।
ਕਹਿੰਦੇ ਅਸੀਂ ਨਹੀਂ ਦੇਣੀ, ਜਿੱਥੇ ਤੱਕ ਜ਼ੋਰ ਲੱਗਦਾ ਲਾ ਲਓ, ਥਾਣੇ ਚੱਲ ਜਾਓ, ਜਿੱਥੇ ਮਰਜ਼ੀ ਚੱਲ ਜਾਓ।
ਕਿੰਨੇ ਮੈਂਬਰ ਤੁਸੀਂ ਦੱਸੇ ਜੀ ਆਪਣੇ?
ਚਾਰ।
ਚਾਰ ਮੈਂਬਰ। ਤੇ ਘਰ ਦਾ ਗੁਜ਼ਾਰਾ ਫੇਰ ਕਿਸ ਤਰ੍ਹਾਂ ਚੱਲਦਾ ਜੇ ਕਣਕ ਨਹੀਂ ਮਿਲਦੀ?
ਗੁਜ਼ਾਰਾ ਹੁਣ ਦਿਹਾੜੀ ਟੱਪਾ ਕਰੀਦਾ ਇਦਾਂ ਹੀ।
ਹੁਣ ਤੁਸੀਂ ਕੀ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ?
ਅਸੀਂ ਕਹਿੰਦੇ ਕਣਕ ਮਿਲਣੀ ਚਾਹੀਦੀ, ਹੱਕ ਮਿਲਣਾ ਚਾਹੀਦਾ ਜੀ ਸਾਨੂੰ।
ਜੀ। ਕੀ ਨਾਂ ਤੁਹਾਡਾ?
ਕੁਲਵੰਤ।
ਕੁਲਵੰਤ ਜੀ, ਕਿੰਨੇ ਮੈਂਬਰ ਹੋ ਘਰ ਦੇ?
ਅਸੀਂ ਚਾਰ ਜੀ ਆਂ ਘਰ ਦੇ।
ਕੀ ਕੰਮ ਕਰਦੇ ਹੋ?
ਦਿਹਾੜੀ ਦੱਪਾ ਹੀ ਕਰਦੇ ਆਂ ਅਸੀਂ।
ਤੇ ਇਹ ਕਾਰਡ ਦੇ ਵਿੱਚ ਕਿੰਨੇ ਮੈਂਬਰ ਐਡ ਆ ਤੁਹਾਡੇ?
ਚਾਰ ਆ ਜੀ।
ਚਾਰ ਦੇ ਚਾਰ ਹੀ ਆ?
ਹਾਂਜੀ।
ਤੇ ਤੁਸੀਂ ਕਣਕ ਲੈਣ ਗਏ ਸੀ?
ਕਣਕ ਲੈਣ ਗਏ ਸੀ, ਸਾਨੂੰ ਕਹਿੰਦੇ ਵੀ ਤੁਹਾਨੂੰ 15 ਤਰੀਕ ਨੂੰ ਦਿੰਨੇ ਆ।
ਅੱਛਾ ਜੀ।
15 ਦੀ ਗਾਂਹ ਤੀਜੇ ਮਹੀਨੇ ਦੀ ਗਾਂਹ 15 ਤਰੀਕ ਵੀ ਲੰਘ ਗਈ ਆ ਤੇ ਸਾਡੀ ਕਣਕ ਆਈ ਨਹੀਂ। 2 ਸਾਲ ਹੋ ਚੱਲੇ ਸਾਡੇ ਘਰਦਿਆਂ ਦੇ ਦਾਣੇ ਮਿਲਿਆਂ ਨੂੰ।
ਨਹੀਂ, ਜਿਹੜੀ ਨਵੀਂ ਹੁਣ ਰਾਸ਼ਨ ਨੀਤੀ ਇੱਕ ਮਿੰਟ ਭੈਣ ਜੀ, ਜਿਹੜੀ ਨਵੀਂ ਰਾਸ਼ਨ ਨੀਤੀ ਆ, ਜਿਹੜਾ ਇੱਕ ਮੈਂਬਰ ਨੂੰ ਜਿਹੜੀ ਆ 9 ਕਿਲੋ ਕਣਕ ਮਿਲਣੀ ਸੀ ਮੇਰੇ ਖਿਆਲ ਨਾਲ।
ਹੁਣ ਵਾਲੀ ਵੀ ਨਹੀਂ ਮਿਲੀ ਸਾਨੂੰ। ਹਾਂਜੀ। ਉਹ ਵੀ ਨਹੀਂ ਮਿਲੀ ਸਾਨੂੰ।
ਉਹ ਵੀ ਨਹੀਂ ਮਿਲੀ ਤੁਹਾਨੂੰ?
ਹਾਂਜੀ। ਤੇ ਸਾਡੀ ਜਿਹੜੀ ਪਹਿਲਾਂ ਮਿਲੀ ਸੀਗੀ, ਉਹ ਵੀ ਨਹੀਂ ਸਾਨੂੰ ਦਿੱਤੀ, ਜਿਹੜੀ ਚੌਂ ਜੀਆਂ ਦੀ ਹੁਣ ਮਿਲਣੀ ਸੀ। ਮਹੀਨਾ ਕੁ ਹੋ ਗਿਆ ਸੀਗਾ।
ਤੇ ਉਹ ਵੀ ਨਹੀਂ ਸਾਨੂੰ ਦਿੱਤੀ ਕਣਕ। ਸਾਡੀ ਹੁਣ ਤੀਜੀ ਵਾਰੀ ਆ ਚੁੱਕੀ ਆ ਤੇ ਸਾਡੇ ਲਈ ਦਾਣੇ ਹੈ ਨਹੀਂ ਕਹਿੰਦੇ।
ਕੀ ਮੰਗ ਕਰਦੇ ਜੀ?
ਅਸੀਂ ਆਪਦਾ ਹੱਕ ਮੰਗਣਾ ਚਾਹੁੰਦੇ ਆ।
ਕੀ ਨਾਂ ਜੀ ਤੁਹਾਡਾ?
ਨਛੱਤਰ ਨਾਥ ਜੀ।
ਕੀ ਕੰਮ ਕਰਦੇ ਹੋ?
ਦਿਹਾੜੀ ਦੱਪਾ ਕਰਦੇ ਆ ਜੀ।
ਘਰ ਦੇ ਕਿੰਨੇ ਮੈਂਬਰ ਆ ਜੀ?
ਅਸੀਂ 6 ਜੀ।
ਕਾਰਡ ਤੇ ਕਿੰਨੇ ਜਣੇ ਆ? ਕਾਰਡ ਤੇ 6 ਹੀ ਆ। ਕਾਰਡ ਖੋਲ ਕੇ ਦਿਖਾ ਦਿਓਗੇ ਆਪਣਾ ਸਾਨੂੰ?
ਆ ਲਓ ਜੀ।
ਹਾਂ, ਖੋਲ ਕੇ ਦਿਖਾ ਦਿਓਗੇ ਕਿੰਨੇ 6 ਮੈਂਬਰ? 3 ਤੇ 2, 5 ਬੰਦੇ ਚੜੇ ਜੀ, 5 ਬੰਦੇ ਆ ਇੱਥੇ ਚੜੇ। ਠੀਕ ਆ ਜੀ, ਛੇਵਾਂ ਚੜਿਆ ਨਹੀਂ। 5 ਬੰਦੇ ਹੋ ਤੁਸੀਂ ਕਾਰਡ ਦੇ ਉੱਤੇ, ਤੁਹਾਨੂੰ ਕਣਕ ਮਿਲੀ?
ਦੇਖੋ ਜੀ, ਐਤਕੀ ਕਣਕ ਨਹੀਂ ਦਿੱਤੀ। 2 ਅਪ੍ਰੈਲ ਨੂੰ ਵੰਡੀ ਇਹਨਾਂ ਨੇ, ਉਦੋਂ ਵੀ ਨਹੀਂ ਦਿੱਤੀ। ਫਿਰ 16 ਅਪ੍ਰੈਲ ਨੂੰ ਵੰਡੀ, ਇਹਨਾਂ ਨੇ ਫੇਰ ਨਹੀਂ ਦਿੱਤੀ। ਕੱਲ ਅਸੀਂ ਗਏ ਆ, ਸਾਨੂੰ ਦਬਕੇ ਮਾਰੇ ਉਹਨਾਂ ਨੇ। ਕਹਿੰਦੇ ਬਾਹਰ ਨਿਕਲ ਜਾਓ, ਜਿੱਥੇ ਜਾਣਾ ਮਰਜ਼ੀ ਚੱਲ ਜਾਓ, ਪੁਲਿਸ ਕੋਲ ਚੱਲ ਜਾਓ, ਜਿੱਥੇ ਮਰਜ਼ੀ ਚੱਲ ਜਾਓ, ਅਸੀਂ ਨਹੀਂ ਦੇਣੀ ਕਣਕ।
ਕੀ ਕਾਰਨ ਕੀ ਆ?
ਕਾਰਨ ਜੀ ਇਹ ਕਹਿੰਦੇ ਆ ਵੀ ਉਹਨੂੰ ਕਹਿ ਦਿਓ ਸਰਪੰਚ ਸਾਹਿਬ ਨੂੰ, ਫਿਰ ਕਣਕ ਮਿਲ ਜੂਗੀ।
ਜੀ।
ਹਾਂਜੀ, ਇਹ ਉਹਨਾਂ ਨੂੰ ਬਾਕੀ ਕਾਰਨ ਪਤਾ ਹੋਊ ਕਿਉਂ ਕਹਿੰਦੇ ਇਹ ਜੀ ਗੱਲ ਸਾਨੂੰ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਅਸੀਂ ਕਹਿੰਦੇ ਸਾਡਾ ਹੱਕ ਮਿਲਣਾ ਚਾਹੀਦਾ ਸਾਨੂੰ। ਹਾਂਜੀ।
ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਰੇਸ਼ਮ ਸਿੰਘ ਜੀ।
ਰੇਸ਼ਮ ਸਿੰਘ ਜੀ, ਘਰ ਦੇ ਕਿੰਨੇ ਮੈਂਬਰ ਤੁਸੀਂ?
4 ਜਣੇ।
4 ਜਣੇ। ਕੀ ਕੰਮ ਕਰਦੇ ਹੋ?
ਲੇਬਰ ਕਰਦੇ।
ਲੇਬਰ ਕਰਦੇ ਹੋ। ਕਾਰਡ ਤੇ ਕਿੰਨੇ ਜਣੇ ਚੜ੍ਹਦੇ ਤੁਹਾਡੇ?
4 ਜਣੇ।
4 ਹੀ ਚੜ੍ਹੇ ਆ। ਜੋ ਮੋਦੀ ਸਰਕਾਰ ਵੱਲੋਂ ਲੋਕਡਾਊਨ ਦੌਰਾਨ ਜਾਂ ਕਰਫਿਊ ਦੇ ਦੌਰਾਨ ਜਿਹੜੀ ਕਣਕ ਆਈ ਆ, ਤੁਹਾਨੂੰ ਮਿਲੀ?
ਪਹਿਲਾਂ ਵੀ 2 ਜਣੇ ਦੇ ਮਿਲੀ ਸੀ, ਹੁਣ ਵੀ ਸਾਨੂੰ 2 ਜਣੇ ਤੇ ਕਹਿੰਦੇ 2 ਜਣੇ ਤੁਹਾਡੇ ਆਈ, ਬਾਕੀ ਨਹੀਂ ਆਈ।
ਇਹ ਲੋਕਡਾਊਨ ਦੇ ਦੌਰਾਨ ਤੁਹਾਨੂੰ ਮਿਲੀ ਹੈ?
ਲੋਕਡਾਊਨ ਦੇ ਦੌਰਾਨ।
2 ਜਣੇ ਦੀ ਮਿਲੀ ਜਾਨੀ ਤੁਹਾਨੂੰ?
ਹਾਂਜੀ।
2 ਦੀ ਨਹੀਂ ਮਿਲੀ।
2 ਦੀ ਨਹੀਂ ਮਿਲੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਸਾਨੂੰ ਪੂਰੀ ਕਣਕ ਮਿਲਣੀ ਚਾਹੀਦੀ, ਜੋ ਵੀ ਸਾਡਾ ਹੱਕ ਹੈ ਮਿਲਣਾ ਚਾਹੀਦਾ ਹੈ।
ਕਾਰਡ ਤੇ ਕਿੰਨੇ ਜਣੇ ਦਿਖਾਓਗੇ ਖੋਲ ਕੇ? ਕਾਰਡ ਖੋਲ ਕੇ ਦਿਖਾਓਗੇ ਸਾਨੂੰ? 1, 2, 3, 4, 5 ਜਣਿਆਂ ਦੀ ਹੈ ਤੁਹਾਡੀ। 5 ਬੰਦੇ ਮੈਂਬਰ ਆ ਤੁਹਾਡੇ। ਪੰਜਾਂ ਚੋਂ ਤੁਹਾਨੂੰ 2 ਦੀ ਕਣਕ ਮਿਲੀ ਹੈ?
ਹਾਂਜੀ।
ਤੇ ਅੱਗੋਂ ਕੀ ਜਵਾਬ ਕੀ ਮਿਲਿਆ ਜੇ?
ਅੱਗੇ ਮੈਂ ਕੱਲ ਗਿਆ ਸੀ ਉੱਥੇ।
ਹਾਂ।
ਸਵੇਰ ਮੈਂ 2 ਵਾਰੀ ਗਿਆ।
ਹਾਂ।
ਉਹ ਕਹਿੰਦੇ ਤੁਸੀਂ ਜਿੱਥੇ ਵੀ ਕੰਪਲੀਟ ਕਰਨੀ ਆ ਕਰ ਸਕਦੇ ਆ।
ਠੀਕ ਹੈ।
ਕੋਈ ਗੱਲ ਨਹੀਂ, ਸਾਨੂੰ ਜਿੱਥੇ ਵੀ ਤੁਸੀਂ ਜਾਣਾ ਚਾਹੁੰਦੇ।
ਤੇ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਵੀ ਜੋ ਸਾਡਾ ਹੱਕ ਹੈ ਸਾਨੂੰ ਮਿਲਣਾ ਚਾਹੀਦਾ।
ਠੀਕ ਹੈ। ਕੀ ਨਾਂ ਜੀ ਤੁਹਾਡਾ?
ਮੈਂ ਬਚਿੱਤਰ ਸਿੰਘ ਕੋਹਾੜ ਜੀ, ਹਲਕਾ ਇੰਚਾਰਜ ਇੱਥੇ ਸ਼ਾਹਕੋਟ।
ਜੀ।
ਆਪਾਂ
ਸਰ ਜੀ, ਮੈਂ ਤੁਹਾਡੇ ਕੋਲ ਕੁਐਸਚਨ ਪੁੱਛਣਾ ਚਾਹੁੰਦਾ। ਪਹਿਲੇ ਸਭ ਨਾਲੋਂ ਪਹਿਲੇ ਤੁਹਾਡੀ ਮੈਂ ਗੱਲ ਟੋਕ ਰਿਹਾ ਵਾਂ।
ਜੀ।
ਇੱਥੇ ਕੁਝ ਪਰਿਵਾਰ ਸਾਨੂੰ ਮਿਲੇ ਆ ਜਿਨ੍ਹਾਂ ਦੇ ਨੀਲੇ ਕਾਰਡ ਬਣੇ ਆ ਉਹਨਾਂ ਦੇ ਬਾਵਜੂਦ ਹੀ ਉਹ ਕਹਿੰਦੇ ਸਾਨੂੰ ਕਣਕ ਨਹੀਂ ਮਿਲੀ।
ਜੀ। ਇਹ ਇਕੱਲੇ ਸੋਹਲ ਖੁਰਦ ਦਾ ਹਾਲ ਨਹੀਂ ਹੈ, ਇਹ ਤਕਰੀਬਨ ਸਾਡੇ ਜਿਹੜੇ ਹਲਕੇ ਸ਼ਾਹਕੋਟ ਦੇ ਬਹੁਤਿਆਂ ਪਿੰਡਾਂ ਦਾ ਇਹ ਹਾਲ ਹੈ। ਜਿਨ੍ਹਾਂ ਦੇ ਨੀਲੇ ਕਾਰਡ ਬਣੇ ਵੀ ਨੇ, ਉਹਨਾਂ ਨੂੰ ਵੀ ਕਣਕ ਜਿਹੜੀ ਨਹੀਂ ਦਿੱਤੀ ਜਾ ਰਹੀ। ਕੁਝ ਸ਼ਰਾਰਤੀ ਅਨਸਰ ਨੇ ਸਰਕਾਰ ਦੀ ਸ਼ਹਿ ਤੇ, ਪੋਲੀਟੀਕਲ ਬੰਦਿਆਂ ਦੀ ਸ਼ਹਿ ਤੇ ਸਿਰਫ ਪਾਰਟੀਬਾਜ਼ੀ ਕਰ ਰਹੇ ਨੇ। ਕਰੋਨਾ ਦੀ ਬਿਮਾਰੀ ਚੱਲ ਰਹੀ ਹੈ, ਸਾਰਿਆਂ ਨੂੰ ਇੱਥੇ ਆਪਣੇ ਆਪਣੀ ਰੋਟੀ ਦੇ ਲਾਲੇ ਪਏ ਨੇ ਤੇ ਕੁਝ ਸ਼ਰਾਰਤੀ ਅਨਸਰ ਲੋਕ ਇਸ ਤੇ ਰਾਜਨੀਤੀ ਕਰ ਰਹੇ ਨੇ।
ਕਾਂਗਰਸ ਪਾਰਟੀ ਨਾਲ ਸੰਬੰਧਿਤ ਜਿਹੜੇ ਲੋਕ ਨੇ, ਉਹ ਕਹਿੰਦੇ ਜੀ ਆ ਕੇ ਸਾਡੇ ਜੇ ਤੁਸੀਂ ਪੈਰਾਂ ਨੂੰ ਹੱਥ ਲਾਓਗੇ ਤਾਂ ਤੁਹਾਨੂੰ ਦਾਣੇ ਦੇਣੇ ਨੇ, ਜੇ ਤੁਹਾਡੇ ਕਾਰਡ ਬਣੇ ਵੀ ਨੇ ਤਾਂ ਤੁਹਾਨੂੰ ਦਾਣੇ ਨਹੀਂ ਦੇਣੇ। ਆਹ ਹਾਲਾਤ ਨੇ। ਅੱਜ ਆਪਾਂ ਪਿੰਡ ਸੋਹਲ ਖੁਰਦ ਵਿੱਚ ਖੜੇ ਆਂ। ਆ ਤੁਹਾਡੇ ਤੋਂ ਜਿੰਨਾ ਲੋੜਵੰਦ ਭਾਈਚਾਰਾ, ਗਰੀਬ ਭਾਈਚਾਰਾ, ਕੋਈ ਸਫਾਈ ਕਰਦਾ, ਕੋਈ ਰਿਕਸ਼ਾ ਚਲਾਉਂਦਾ, ਕੋਈ ਰੇਹੜੀ ਲਾਉਂਦਾ, ਇਹੋ ਜਿਹੇ ਲੋਕ ਖੜੇ ਨੇ ਜਿਨ੍ਹਾਂ ਨੂੰ ਕਾਰਡ ਵੀ ਬਣੇ ਨੇ ਇਹਨਾਂ ਦੇ, ਤਾਂ ਪਰ ਦਾਣੇ ਇਹਨਾਂ ਨੂੰ ਨਹੀਂ ਦਿੱਤੇ ਗਏ। ਪਰ ਜੇ ਆਪਾਂ ਇਨਕੁਆਇਰੀ ਕਰ ਲਈਏ ਇਸ ਪਿੰਡ 'ਚ ਖੜ ਕੇ, ਜਿਨ੍ਹਾਂ ਜਿਨ੍ਹਾਂ ਬੰਦਿਆਂ ਨੂੰ ਦਾਣੇ ਦਿੱਤੇ ਨੇ, ਉਹਨਾਂ ਦੀ 10-10, 15-15 ਕਿੱਲੇ ਜ਼ਮੀਨ ਹੈ, ਘਰੇ ਗੱਡੀਆਂ ਖੜੀਆਂ, ਕਾਰਾਂ ਖੜੀਆਂ, ਕੋਠੀਆਂ ਪਾਈਆਂ, ਪਰਿਵਾਰ NRI ਹੈ। ਈਵਨ ਸਰਪੰਚ ਨੇ, ਪੰਚ ਨੇ, ਕਈ ਬੰਦੇ ਇੱਥੇ ਇਹੋ ਜਿਹੇ ਨੇ, ਸਾਬਕਾ ਸਰਪੰਚ ਪੰਚ ਨੇ, ਜਿਨ੍ਹਾਂ ਨੂੰ ਦਾਣੇ ਦਿੱਤੇ ਨੇ। ਪਰ ਆਹ ਜਿਹੜੇ ਲੋਕ ਖੜੇ ਨੇ, ਇਹਨਾਂ ਵਿੱਚੋਂ ਕੋਈ ਵੀ, ਆਪਾਂ ਚੱਲ ਕੇ ਇਹਨਾਂ ਦੇ ਘਰ ਦੇਖ ਲਏ ਨੇ, ਕੋਈ ਵੀ ਇਹੋ ਜਿਹਾ ਬੰਦਾ ਨਹੀਂ ਹੈ ਜਿਹੜਾ ਸਰਮਾਏਦਾਰ ਹੋਵੇ। ਇਹ ਤਾਂ ਰੋਜ਼ ਦੀ ਕਮਾ ਕੇ ਖਾਣ ਵਾਲੇ ਬੰਦੇ ਨੇ।
ਕੁਹਾੜ ਸਾਹਿਬ, ਮੈਂ ਕੁਐਸਚਨ ਇਹੀ ਹੈ ਮੇਰਾ ਵੀ ਤੁਸੀਂ ਇਹਦੇ ਖਿਲਾਫ ਕੋਈ ਕੰਪਲੇਂਟ ਕੀਤੀ ਕਿਸੇ ਤਰ੍ਹਾਂ ਦੀ?
ਬਿਲਕੁਲ ਕੀਤੀ ਹੈ ਜੀ। ਇਹਦੇ ਨਾਲ ਅਸੀਂ ਇੰਸਪੈਕਟਰ ਨਾਲ ਵੀ ਗੱਲ ਕੀਤੀ ਹੈ, ਕੰਪਲੇਂਟ ਵੀ ਕੀਤੀ ਹੈ, ਫੋਨ ਤੇ ਵੀ ਗੱਲ ਕੀਤੀ ਹੈ, ਪਰ ਉਹਦਾ ਰਿਸਪੌਂਸ ਜਿਹੜਾ ਹੈ ਜ਼ੀਰੋ ਹੈ।
ਜੀ, ਕੀ ਜਵਾਬ ਮਿਲ ਰਿਹਾ ਤੁਹਾਨੂੰ ਅੱਗੇ ਹੁਣ?
ਉਹ ਜਵਾਬ ਇਹ ਦੇ ਰਹੇ ਨੇ ਜੀ, ਕਹਿੰਦੇ ਜੀ ਤੁਸੀਂ ਰਿਕਾਰਡ ਲਿਆ ਕੇ ਜੀ ਇਹਨਾਂ ਨੂੰ ਦਿਖਾ ਦਿਓ, ਅਸੀਂ ਦੇ ਦਿੰਦੇ ਹਾਂ। ਪਰ ਅਲਟੀਮੇਟਲੀ ਅੱਜ 3 ਮਹੀਨੇ ਹੋ ਗਏ, ਅਲਟੀਮੇਟਲੀ ਉਹਦਾ ਰਿਜ਼ਲਟ ਜ਼ੀਰੋ ਆਇਆ। ਜਾਂ ਤਾਂ ਪ੍ਰਸ਼ਾਸਨ ਚੋਰ ਤੇ ਕੁੱਤੀ ਰਲੇ ਨੇ, ਡੀਪੂ ਵਾਲੇ ਰਲੇ ਨੇ, ਪ੍ਰਸ਼ਾਸਨ ਰਲੇ ਨੇ। ਜੇ ਇਹਨਾਂ ਲੋਕਾਂ ਨੂੰ ਕਣਕ ਨਹੀਂ ਮਿਲ ਰਹੀ, ਇਹਨਾਂ ਦੇ ਕਾਰਡ ਬਣਿਆਂ ਦੇ ਬਾਵਜੂਦ, ਤੇ ਇਹਨਾਂ ਦੀ ਕਣਕ ਜਾਂਦੀ ਕਿੱਥੇ ਹੈ? ਪਿੱਛੋਂ ਤੇ ਆਈ ਹੈ ਇਹ, ਜਾਂ ਡੀਪੂ ਵਾਲਾ ਖਾ ਜਾਂਦਾ ਜਾਂ ਜਿਹੜਾ ਇੱਥੇ ਇਹਨਾਂ ਦਾ ਇੰਸਪੈਕਟਰ ਉਹ ਖਾਂਦਾ। ਤੇ ਕਿਤੇ ਨਾ ਕਿਤੇ ਤਾਂ ਜਾਂਦੀ ਹੈ ਨਾ ਜੀ, ਵਾਪਸ ਤਾਂ ਭੇਜਦੇ ਨਹੀਂ।
ਤੁਸੀਂ ਹੁਣ ਸਾਰੇ ਇਸ ਮਸਲੇ 'ਚ ਕੀ ਆਪਣੀ ਕਾਰਵਾਈ ਕਰ ਰਹੇ ਹੋ, ਕੀ ਕਾਰਵਾਈ ਕਰ ਰਹੇ ਹੋ?
ਅਸੀਂ ਇਹਨਾਂ ਸਾਰਿਆਂ ਦੀਆਂ ਕੰਪਲੇਂਟਾਂ ਕੀਤੀਆਂ ਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਨੇ, ਇਹ ਕੋਈ ਜਿਹੜਾ ਮਜ਼ਾਕ ਨਹੀਂ ਹੈ। ਸਾਰੇ ਪਰਿਵਾਰ ਲੋੜਵੰਦ ਪਰਿਵਾਰ ਨੇ, ਉਤੋਂ ਕਰੋਨਾ ਦੀ ਮਹਾਮਾਰੀ ਨਾਲ ਜੂਝ ਰਹੇ ਨੇ। ਇਹ ਕੋਈ ਇਹ ਵਾਧੂ ਨਹੀਂ ਮੰਗ ਰਹੇ, ਇਹ ਆਪਣਾ ਹੱਕ ਮੰਗ ਰਹੇ ਨੇ। ਇਹਨਾਂ ਨੂੰ ਇਹਨਾਂ ਦਾ ਹੱਕ ਮਿਲਣਾ ਚਾਹੀਦਾ ਹੈ। ਇਹਦੀ ਇਨਕੁਆਇਰੀ ਕੀਤੀ ਜਾਣੀ ਚਾਹੀਦੀ ਹੈ ਵੀ ਇਹ ਲੋਕ ਹੱਕਦਾਰ ਨੇ, ਇਹਨਾਂ ਨੂੰ ਕਣਕ ਕਿਉਂ ਨਹੀਂ ਦਿੱਤੀ ਗਈ, ਤੇ ਜਿਨ੍ਹਾਂ ਨੂੰ ਦਿੱਤੀ ਗਈ ਉਹ ਉਹਨਾਂ ਦੇ ਹਾਲਾਤ ਕੀ ਨੇ, ਉਹ ਕਿਹੋ ਜਿਹੇ ਘਰਾਂ 'ਚ ਰਹਿੰਦੇ ਨੇ, ਉਹ NRI ਨੇ, ਉਹਨਾਂ ਦੀ ਵੀ ਇਨਕੁਆਇਰੀ ਹੋਣੀ ਚਾਹੀਦੀ, ਉਹਨਾਂ ਦੇ ਕਾਰਡ ਕੱਟੇ ਜਾਣੇ ਚਾਹੀਦੇ ਤੇ ਇਹਨਾਂ ਨੂੰ ਕਣਕ ਜਿਹੜੀ ਮਿਲਣੀ ਚਾਹੀਦੀ ਹੈ। ਤੇ ਜ਼ਿੰਮੇਵਾਰ ਅਧਿਕਾਰੀਆਂ ਤੇ, ਪੋਲੀਟੀਕਲ ਬੰਦਿਆਂ ਤੇ, ਪ੍ਰਸ਼ਾਸਨ ਤੇ, ਜਿਨ੍ਹਾਂ ਦੀ ਇਹ ਗਲਤੀ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ।
ਕੀ ਨਾਮ ਮਾਤਾ ਜੀ ਤੁਹਾਡਾ?
ਸੁਰਿੰਦਰ ਕੌਰ।
ਡੀਪੂ ਕਿਹਦੇ ਨਾਂ ਤੇ ਹੈ ਜੀ?
ਮੇਰੀ ਸੁਰਿੰਦਰ ਕੌਰ ਦੇ ਨਾਂ ਤੇ ਹੀ ਹੈ।
ਸੁਰਿੰਦਰ ਕੌਰ ਦੇ ਨਾਂ ਤੇ ਆ।
ਹਾਂਜੀ।
ਮਾਤਾ ਜੀ, ਕੁਝ ਕਾਰਡ ਸਾਡੇ ਕੋਲ ਤੁਹਾਡੇ ਸਾਹਮਣੇ ਵੀ ਪਏ ਆ, ਕੁਝ ਕਾਰਡ ਹੈਗੇ ਆ, ਕਾਫੀ ਕਾਰਡ ਆ।
ਹਾਂਜੀ।
ਕੁਝ ਸਾਡੇ ਕੋਲ ਵੀ ਪਏ ਆ। ਇਹਨਾਂ ਦੇ ਕਿਸੇ ਦੇ ਪੰਜ ਮੈਂਬਰ, ਕਿਸੇ ਦੇ ਛੇ ਮੈਂਬਰ ਆ। ਇਹਨਾਂ ਦਾ ਇਹ ਇਲਜ਼ਾਮ ਆ ਕਿ ਤੁਸੀਂ ਇਹਨਾਂ ਨੂੰ ਕਣਕ ਨਹੀਂ ਦਿੱਤੀ।
ਉਹਦੇ ਬਾਰੇ ਜਾਣਨਾ ਚਾਹੁੰਦੇ ਤੁਹਾਡੇ।
ਅਸੀਂ ਇਹ ਗੱਲ ਕਰਦੇ ਆ, ਭਾਵੇਂ ਪੰਜਾਂ ਦੇ ਭਾਵੇਂ 6 ਹੋਣ, ਭਾਵੇਂ 7 ਹੋਣ।
ਜੀ।
ਜੇ ਸਾਡੇ ਰਿਕਾਰਡ ਚ ਆ ਗਏ, ਅਸੀਂ ਦੇਣਦਾਰ ਆ ਇਹਨਾਂ ਦੇ।
ਜੀ।
ਜੇ ਸਾਡੇ ਕੋਲ ਨਹੀਂ ਹੈਗੇ ਤਾਂ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਵੀ ਅਸੀਂ ਦੇਣਦਾਰ ਨਹੀਂ ਹੈਗੇ।
ਜੀ। ਤੇ ਤੁਸੀਂ ਇਹ ਆਪਣੇ ਅਫਸਰਾਂ ਦੇ ਰਿਕਾਰਡ ਦੇ ਵਿੱਚ ਲਿਆਂਦਾ ਇਹਨੂੰ, ਇਹ ਜਿਹੜੇ ਕਾਰਡ ਨੇ ਉਹਨਾਂ ਦੇ ਲਿਆਂਦਾ ਅਫਸਰਾਂ ਦੇ ਰਿਕਾਰਡ ਦੇ?
ਜਿੰਨੇ ਕਾਰਡਾਂ ਦੀ ਉਨੇ ਦੀ ਆਈ ਹੈ ਜੀ ਸਾਨੂੰ।
ਉਹਨਾਂ ਦਾ ਕੀ ਜਵਾਬ ਸੀ ਅੱਗਿਓਂ ਜੀ?
ਉਹ ਕਹਿੰਦੇ ਵੀ ਜਿਨ੍ਹਾਂ ਦਾ ਨਹੀਂ, ਮਸ਼ੀਨ 'ਚ ਦੇ ਚੈੱਕ ਕਰਾ ਲੈਣ, ਜੇ ਉਹਨਾਂ ਦਾ ਆਇਆ ਤਾਂ ਨਹੀਂ ਦੇਣੀ, ਜੇ ਆਇਆ ਤਾਂ ਦੇਣੀ ਹੈ।
ਠੀਕ।